ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ ਮਹੱਲਾ ਪਹਿਲਾ। ਬਿਨੁ ਪਿਰ ਧਨ ਸੀਗਾਰੀਐ, ਜੋਬਨ ਬਾਦੇ ਖੁਆਰ। ਨਾ ਮਾਣੇ ਸੁਖ ਸੇਜੜੀ, ਬਿਨੁ ਪਿਰ ਬਾਦੇ ਸੀਗਾਰ। ਦੂਖ ਘਣੋ ਦੁਹਾਗਣੀ, ਨਾ ਕਰੇ ਸੇਜ ਪਤਾਰ। ਮਨ ਰੇ ਰਾਮ ਜਪ ਹੋ ਸੁਖ ਹੋਏ, ਬਿਨੁ ਗੁਰ ਪ੍ਰੇਮ ਨ ਪਾਈਐ। shabad ਮਿਲੈ ਰੰਗ ਹੋਏ। ਰਹਾਉ। ਗੁਰ ਸੇਵਾ ਸੁਖ ਪਾਈਐ, ਹਰਿ ਵਰ ਸਹਜ ਸਿਗਾਰ। ਸਚ ਮਾਣੇ ਪਿਰ ਸੇਜੜੀ, ਗੂੜਾ ਹੇਤ ਪਿਆਰ। ਗੁਰਮੁਖ ਜਾਣੇ ਸਿਆਣੀਐ, ਗੁਰ ਮਿਲੀ ਗੁਣ ਚਾਰ। ਸਚ ਮਿਲ ਹੋ ਵਰ ਕਾਮਣੀ, ਪੇਰੇ ਮੋਹੀ ਰੰਗ ਲਾਏ। ਮਾਨੋ ਤਾਨੋ ਸਾਚੇ ਵਿਗਸਿਆ, ਕੀਮਤ ਕਹਿਣ ਨ ਜਾਏ। ਹਰਿ ਵਰ ਘਰੇ ਸੁਹਾਗਣੀ, ਨਿਰਮਲ ਸਾਚੈ ਨਾਏ। ਮਨ ਮਹਿ ਮਨੁਆ ਜੇ ਮਰੈ, ਤਾ ਪਿਰ ਰਾਵੈ ਨਾਰੇ। ਇਕ ਤੋ ਤਾਗੈ ਰਲੇ ਮਿਲੈ, ਗਲੇ ਮੋਤੀਆਂ ਕਾ ਹਾਰ। ਸੰਤ ਸਭਾ ਸੁਖ ਊਪਜੈ, ਗੁਰਮੁਖ ਨਾਮ ਆਧਾਰ। ਖਿਨ ਮਹਿ ਉਪਜੈ ਖਿਨ ਖਪੈ, ਖੇਨੋ ਆਵੈ ਖੇਨੋ ਜਾਏ। shabad ਪਛਾਣੈ ਰਵਿ ਰਹੈ, ਨਾ ਤਿਸੁ ਕਾਲ ਸੰਤਾਏ। ਸਾਹਿਬ ਅਤੁਲ ਨ ਤੋਲੀਐ, ਕਥਨੇ ਨ ਪਾਇਆ ਜਾਏ। ਵਾਪਾਰੀ ਵਣਜਾਰਿਆ, ਆਏ ਵਜਹ ਲਿਖਾਏ। ਕਾਰ ਕਮਾਵਹਿ ਸੱਚ ਕੀ, ਲਾਹਾ ਮਿਲੈ ਰਜਾਏ। ਪੂੰਜੀ ਸਾਚੀ ਗੁਰ ਮਿਲੈ, ਨਾ ਤਿਸੁ ਤਿਲ ਨ ਤਮਾਏ। ਗੁਰਮੁਖੇ ਤੋਲੇ ਤੁਲਾਇਸੀ, ਸੱਚ ਤਰਾਜੀ ਤੋਲ। ਆਸਾ ਮਨਸਾ ਮੋਹਣੀ, ਗੁਰ ਠਾਕੀ ਸੱਚ ਬੋਲ। ਆਪੇ ਤੁਲਾਏ ਤੋਲਸੀ, ਪੂਰੇ ਪੂਰਾ ਤੋਲ। ਕਥਨੈ ਕਹਣੇ ਨ ਛੁੱਟੀਐ, ਨਾ ਪੜ੍ਹ ਪੁਸਤਕ ਭਾਰ। ਕਾਇਆ ਸੋਚ ਨ ਪਾਈਐ, ਬਿਨੁ ਹਰਿ ਭਗਤ ਪਿਆਰ। ਨਾਨਕ ਨਾਮ ਨ ਵਿਸਰੈ, ਮਿਲੇ ਗੁਰ ਕਰਤਾਰ। ਸ੍ਰੀ ਰਾਗ ਮਹੱਲਾ ਪਹਿਲਾ। ਸਤਿਗੁਰ ਪੂਰਾ ਜੇ ਮਿਲੈ, ਪਾਈਐ ਰਤਨ ਵਿਚਾਰ। ਮਨੁ ਦੀਜੈ ਗੁਰ ਆਪਣੇ, ਪਾਈਐ ਸਰਬ ਪਿਆਰ। ਮੁਕਤੇ ਪਦਾਰਥ ਪਾਈਐ, ਅਵਗਣ ਮੇਟਣ ਹਾਰ। ਭਾਈ ਰੇ ਗੁਰ ਬਿਨੁ ਗਿਆਨ ਨ ਹੋਏ, ਪੁੱਛ ਹੋ ਬ੍ਰਹਮੇ ਨਾਰਦੈ, ਵੇਦ ਬਿਆਸੈ ਕੋਇ। ਰਹਾਉ। ਗਿਆਨ ਧਿਆਨ ਧੁਨ ਜਾਣੀਐ, ਅਕਥ ਕਹਾਵੈ ਸੋਇ। ਸਫਲਿਓ ਬਿਰਖ ਹਰਿਆਵਲਾ, ਛਾਵ ਕਣੇਰੀ ਹੋਏ। ਲਾਲ ਜਵੇਹਰ ਮਾਣਕੀ, ਗੁਰ ਭੰਡਾਰੈ ਸੋਏ। ਗੁਰ ਭੰਡਾਰੈ ਪਾਈਐ, ਨਿਰਮਲ ਨਾਮ ਪਿਆਰ। ਸਾਚੋ ਵਖਰ ਸੰਚੀਐ, ਪੂਰੈ ਕਰਮ ਅਪਾਰ। ਸੁਖ ਦਾਤਾ ਦੁਖ ਮੇਟਣੋ, ਸਤਿਗੁਰ ਅਸੁਰ ਸੰਘਾਰ। ਭਵਜਲ ਬਿਖਮ ਡਰਾਵਣੋ, ਨਾ ਕੰਧੀ ਨਾ ਪਾਰ। ਨਾ ਬੇੜੀ ਨਾ ਤੁਲਹੜਾ, ਨਾ ਤਿਸ ਵੰਝ ਮਲਾਰ। ਸਤਿਗੁਰ ਭੈ ਕਾ ਬੋਹਿਥਾ, ਨਦਰੀ ਪਾਰ ਉਤਾਰ। ਏਕੋ ਤੇਲੋ ਪਿਆਰਾ ਵਿਸਰੈ, ਦੁਖ ਲਾਗੈ ਸੁਖ ਜਾਏ। ਜਿਹਵਾ ਜਲਾਉ ਜਲਾਵਣੀ, ਨਾਮ ਨ ਜਪੈ ਰਸਾਏ। ਘਾਟੋ ਬਿਨਸੈ ਦੁਖ ਅਗਲੋ, ਜਮ ਪਕੜੈ ਪਛੁਤਾਏ। ਮੇਰੀ ਮੇਰੀ ਕਰ ਗਏ, ਤਾਨੁ ਧਨੁ ਕਲਤ ਨ ਸਾਥੇ। ਬਿਨੁ ਨਾਵੈ ਧਨੁ ਬਾਦ ਹੈ, ਭੂਲੋ ਮਰ ਗੇ ਆਥੇ। ਸਾਚਾ ਸਾਹਿਬ ਸੇਵੀਐ, ਗੁਰਮੁਖੇ ਅਕਥੋ ਕਾਥੇ। ਆਵੈ ਜਾਏ ਪਵਾਈਐ, ਪਇਐ ਕਿਰਤ ਕਮਾਏ। ਪੂਰਬ ਲਿਖਿਆ ਕਿਉ ਮੇਟੀਐ, ਲਿਖਿਆ ਲੇਖ ਰਜਾਏ। ਬਿਨੁ ਹਰਿ ਨਾਮ ਨ ਛੁੱਟੀਐ, ਗੁਰਮਤਿ ਮਿਲੈ ਮਿਲਾਏ। ਤਿਸ ਬਿਨੁ ਮੇਰਾ ਕੋ ਨਹੀਂ, ਜਿਸ ਕਾ ਜੀਉ ਪ੍ਰਾਨ। ਹਉਮੈ ਮਮਤਾ ਜਲੇ ਬਲਉ, ਲੋਭ ਜਲਉ ਅਭਿਮਾਨ। ਨਾਨਕ ਸ਼ਬਦ ਵਿਚਾਰੀਐ, ਪਾਈਐ ਗੁਣੀ ਨਿਧਾਨ। ਸ੍ਰੀ ਰਾਗ ਮਹੱਲਾ ਪਹਿਲਾ। ਰੇ ਮਨ ਐਸੀ ਹਰ ਸਿਉ ਪ੍ਰੀਤ ਕਰੇ, ਜੈਸੀ ਜਲ ਕਮਲੇਹ। ਲਹਰੀ ਨਾਲੇ ਪਛਾੜੀਐ, ਭੀ ਵਿਗਸੈ ਅਸਨੇਹ। ਜਲ ਮਹਿ ਜੀਅ ਉਪਾਇ ਕੈ, ਬਿਨੁ ਜਲ ਮਰਨ ਤਿਨੇਹ। ਮਨ ਰੇ ਕਿਉ ਛੂਟ ਹੈ ਬਿਨੁ ਪਿਆਰ, ਗੁਰਮੁਖ ਅੰਤਰ ਰਵੇ ਰਹਿਆ। ਬਖਸੇ ਭਗਤ ਭੰਡਾਰ। ਰਹਾਉ। ਰੇ ਮਨ ਐਸੀ ਹਰਿ ਸਿਉ ਪ੍ਰੀਤ ਕਰੇ, ਜੈਸੀ ਮਛੁਲੀ ਨੀਰ। ਜੋ ਅਧਿਕਉ ਤਿਉ ਸੁਖ ਘਣੋ, ਮਨ ਤਨ ਸ਼ਾਂਤ ਸਰੀਰ। ਬਿਨੁ ਜਲ ਘੜੀ ਨ ਜੀਵਈ, ਪ੍ਰਭੂ ਜਾਣੈ ਅਭ ਪੀਰ। ਰੇ ਮਨ ਐਸੀ ਹਰਿ ਸਿਉ ਪ੍ਰੀਤ ਕਰੇ, ਜੈਸੀ ਚਾਤ੍ਰਿਕ ਮੇਹ। ਸਰ ਭਰੇ ਥਲ ਹਰਿਆਵਲੇ, ਇਕ ਬੂੰਦ ਨ ਪਵਈ ਕੇਹ। ਕਰਮ ਮਿਲੈ ਸੋ ਪਾਈਐ, ਕਿਰਤ ਪਿਆ ਸਿਰ ਦੇਹ। ਰੇ ਮਨ ਐਸੀ ਹਰਿ ਸਿਉ ਪ੍ਰੀਤ ਕਰੇ, ਜੈਸੀ ਜਲ ਦੁੱਧ ਹੋਏ। ਆਵਟਣ ਆਪੇ ਖਵੈ, ਦੁੱਧ ਕਉ ਖਪਣੇ ਨ ਦੇ। ਆਪੇ ਮੇਲੇ ਵਿਛੁੰਨਿਆ, ਸੱਚ ਵਡਿਆਈ ਦੇ।
ਰੇ ਮਨ ਐਸੀ ਹਰਿ ਸਿਉ ਪ੍ਰੀਤ ਕਰੇ, ਜੈਸੀ ਚਕਵੀ ਸੂਰ। ਖਿਨ ਪਲ ਨੀਂਦ ਨ ਸੋਵਈ, ਜਾਣੈ ਦੂਰ ਹਜੂਰੇ। ਮਨਮੁਖੇ ਸੋਝੀ ਨਾ ਪਵੈ, ਗੁਰਮੁਖੇ ਸਦਾ ਹਜੂਰੇ। ਮਨਮੁਖੇ ਗਣਤ ਗਣਾਵਣੀ, ਕਰਤਾ ਕਰੇ ਸੋ ਹੋਏ। ਤਾ ਕੀ ਕੀਮਤ ਨਾ ਪਵੈ, ਜੇ ਲੋਚੈ ਸਭ ਕੋਇ। ਗੁਰਮਤਿ ਹੋਏ ਤ ਪਾਈਐ, ਸੱਚ ਮਿਲੈ ਸੁਖ ਹੋਏ। ਸੱਚਾ ਨੇਹ ਨ ਟੁੱਟਈ, ਜੇ ਸਤਿਗੁਰ ਭੇਟੈ ਸੋਏ। ਗਿਆਨ ਪਦਾਰਥ ਪਾਈਐ, ਤ੍ਰਿਭਵਨ ਸੋਝੀ ਹੋਏ। ਨਿਰਮਲ ਨਾਮ ਨ ਵਿਸਰੈ, ਜੇ ਗੁਣ ਕਾ ਗਾਹਕ ਹੋਏ। ਖੇਲੇ ਗਏ ਸੇ ਪੰਖਣੂ, ਜੋ ਚੁਗਦੇ ਸਰ ਤਾਲੇ। ਘੜੀ ਕੇ ਮੋਹ ਤੇ ਕੇ ਚੱਲਣਾ, ਖੇਲਣ ਆਜੁ ਕੇ ਕੱਲੇ। ਜਿਸ ਤੂੰ ਮੇਲ ਹੈ ਸੋ ਮਿਲੈ, ਜਾਏ ਸੱਚਾ ਪਿੜ ਮੱਲੇ। ਬਿਨੁ ਗੁਰ ਪ੍ਰੀਤ ਨ ਊਪਜੈ, ਹਉਮੈ ਮੈਲ ਨ ਜਾਏ। ਸੋਹੰ ਆਪ ਪਛਾਣੀਐ, ਸਬਦ ਭੇਦ ਪਤੀਆਏ। ਗੁਰਮੁਖ ਆਪ ਪਛਾਣੀਐ, ਅਵਰ ਕੇ ਕਰੇ ਕਰਾਏ। ਮਿਲਿਆ ਕਾ ਕਿਆ ਮੇਲੀਐ, ਸਬਦ ਮਿਲੇ ਪਤੀਆਏ। ਮਨਮੁਖੇ ਸੋਝੀ ਨਾ ਪਵੈ, ਵਿਛੋੜੇ ਚੋਟਾ ਖਾਏ। ਨਾਨਕ ਦਰ ਘਰ ਏਕ ਹੈ, ਅਵਰ ਨ ਦੂਜੀ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।